ਮੈਂ ਗਾਣਾ, ਮੈਂ ਤਾਂ ਇੱਕ ਹੀ ਸ਼ਬਦ ਬੋਲ ਸਕਦਾ। ਓ ਵਾਲ ਰੰਗ ਦੇ ਲਲਾਰੀਆ ਵੇ ਪੱਗ ਮੇਰੀ, ਇਹਨੂੰ ਰੰਗਣਾ ਏ ਤੇ ਕਮਾਲ ਰੰਗੀ ਓ। ਓ ਪੂਰੀ ਦੁਨੀਆ ਚ ਨਾ ਲੱਭੇ ਰੰਗ ਐਸਾ, ਓ ਕਿਤੋਂ ਲਹੂ ਸ਼ਹੀਦਾਂ ਦਾ ਭਾਲ ਰੰਗੀ। ਆਓ ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ, ਓਏ ਅੱਜ ਫੇਰ ਸਾਨੂੰ ਲਲਕਾਰਦੇ ਨੇ। ਆਓ ਬਾਜਾਂ ਵਾਲਿਆ ਬਾਜ ਨੂੰ ਭੇਜ ਮੁੜ ਕੇ, ਆਓ ਤਿੱਤਰ ਫੇਰ ਉਡਾਰੀਆਂ ਮਾਰਦੇ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤਾਂ ਮੀਂਹ ਦੇ ਮੌਸਮ ਦੇ ਵਿੱਚ ਸ਼ੰਭੂ ਬਾਰਡਰ ਤੇ ਦੇ ਹੀ ਮਾਰਚ ਜਿਹੜਾ ਨਿਕਲਣਾ ਅਜੇ ਸਮਾਣਾ ਦੇ ਕੋਲ ਨੇ, ਪਰ ਬਹੁਤ ਹੀ ਨੌਜਵਾਨਾਂ ਦਾ ਇਕੱਠ ਹੌਲੀ ਹੌਲੀ ਵੱਧਦਾ ਜਾ ਰਿਹਾ, ਪਰ ਮੀਂਹ ਦੇ ਵਿੱਚ ਇਸ ਢੰਗ ਦੇ ਨਾਲ ਤੁਸੀਂ ਦੇਖੋ ਕਿ ਕੀ ਕਹਿ ਰਹੇ।
ਆਓ ਸੰਤਾਂ ਦੇ ਹੱਥਾਂ ਵਿੱਚ ਫੜਿਆ ਤੀਰ ਤੇ ਵਰਗਾ ਨੀ, ਧੱਕੇ ਨਾਲ ਜਿਹਨੂੰ ਦੱਬ ਲੋਗੇ ਕਸ਼ਮੀਰ ਦੇ ਵਰਗਾ ਨੀ। ਹੱਗੜ ਕਰਸ ਵਾਲੀਆਂ ਮਰਦਾਂ ਦਾ ਜਨਾਬ ਕਹਿੰਦੇ ਆ, ਖਾਈ ਖਾਈ ਕੇ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਹੋ ਦਿੱਲੀ ਵੀ ਨੱਪ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਹਲੇ ਵੀ ਆਖਾਂ ਤੈਨੂੰ ਰੁੱਖ ਤੂੰ ਮੋੜ ਲੈ ਡੰਡਿਆਂ ਦੇ, ਕਿਧਰੇ ਹਰੇ ਤੋਂ ਕੇਸਰੀ ਨਾ ਰੰਗ ਹੋ ਜਾਣ ਝੰਡਿਆਂ ਦੇ। ਮੂਸੇ ਹੋਣੀ ਕੁੱਟਣੀ ਤੇਰੀ ਜਾਬ ਕਹਿੰਦੇ ਆ, ਝੱਲੀ ਵੀ ਨੱਪ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਖਾਈ ਖਾਈ ਕੇ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਜੋ ਬੋਲੇ ਸੋ ਨਿਹਾਲ।
ਸੋਹਾਣਾ ਤੋਂ ਸ਼ੰਭੂ ਬਾਰਡਰ ਦੇ ਲਈ ਮਾਰਚ ਸ਼ੁਰੂ ਹੋ ਗਿਆ।
ਅੱਜ ਤੂੰ ਸਾਡੀ ਕਿਸਾਨੀ ਲਈ ਆ ਕੇ ਖੜਿਆ, ਜਿੱਥੇ ਮਰਜ਼ੀ ਹਾਕ ਮਾਰਦੀ, ਵਰਦੇ ਮੀਂਹ ਦੇ ਵਿੱਚ ਆ ਕੇ ਖੜਿਆ, ਤੇਰੇ ਨਾਲ ਡਟ ਕੇ ਖੜਾਂਗੇ ਮੇਰਾ ਵੀਰ, ਤੇਰਾ ਧੰਨਵਾਦ।
ਭਾਨਾ ਸਿੱਧੂ ਵੀ ਸੰਬੋਧਨ ਕਰ ਰਿਹਾ, ਗੁਲਾਬ ਸਿੱਧੂ ਕਲਾਕਾਰ ਵੀ ਇਸ ਜੀਪ ਦੇ ਵਿੱਚ ਸਵਾਰ ਹੈ। ਸ਼ੰਭੂ ਬਾਰਡਰ ਕਿਸਾਨਾਂ ਦੇ ਹੱਕ ਵਿੱਚ ਇਹਨਾਂ ਨੌਜਵਾਨਾਂ ਦਾ ਕਾਫਲਾ ਤੁਰਨ ਲੱਗਿਆ, ਜਿੱਥੇ ਹੁਣ
ਜਿਉਂਦਾ ਬਹਾਦਰ ਹੈ ਗੁਲਾਬ, ਸਾਡਾ ਭਰਾ ਪਹੁੰਚ ਗਿਆ। ਇਹ ਹੁੰਦੇ ਨੇ ਯਾਰੀਆਂ, ਇਹ ਹੁੰਦੇ ਨੇ ਗੱਲ ਪੰਜਾਬ ਦੀ ਕਿਸਾਨੀ ਦੀ ਗੱਲ।
ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜਾ ਮਾਰਚ ਨਿਕਲਣ ਜਾ ਰਿਹਾ।
ਲੈ ਵੀ ਲੈ ਵੀ ਲਾ ਦੇ ਗੁਲਾਬ। ਗੁਲਾਬ ਵੀਰੇ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਠੀਕ ਹੋ?
ਭਾਨਾ ਸਿੱਧੂ ਨੇ ਵੀ ਸੰਬੋਧਨ ਕੀਤਾ ਹੁਣੇ, ਤੇ ਇੱਥੇ ਸਟੇਜ ਹੈ ਜਿਹੜੀ ਮੀਂਹ ਦੇ ਵਿੱਚ ਹੀ ਚੱਲ ਰਹੀ ਹੈ।
ਲਾਈਨਾਂ ਸੁਣਾਉਣ ਲੱਗਿਆ, ਕਿਸਾਨੀ ਤੇ ਲਿਖੀਆਂ ਸੀਗੀਆਂ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਮੀਂਹ ਦੇ ਵਿੱਚ ਮਾਹੌਲ ਕਿਸ ਤਰ੍ਹਾਂ ਦਾ ਬਣਿਆ ਹੋਇਆ।
ਆਓ ਦਿੱਲੀਏ ਚੜ ਗਈ ਹੈ ਕਿ ਉੱਤੇ ਤੇਰੇ ਪੀੜਾ ਤਾਂ ਦੀ, ਰੂਹ ਮੋਰਚੇ ਵਿੱਚ ਘੁੰਮਦੀ ਤੀਰ ਵਾਲੇ ਸੰਤਾਂ ਦੀ, ਛਵੀਆਂ ਯਾਰੇ ਅੰਗ ਸਾਡੇ ਸੰਤਾਲੀ ਮੌਜਾਂ ਨੀ। ਓ ਤੈਨੂੰ ਰਗੜ ਕੇ ਜਾਵਾਂਗੇ ਦਿੱਲੀਏ ਰੈਡੀ ਹੋ ਜਾਨੀ, ਓ ਤੈਨੂੰ ਰਗੜ ਕੇ ਜਾਵਾਂਗੇ, ਓ ਦਿੱਲੀਏ ਰੈਡੀ ਹੋ ਜਾਨੀ।
ਜਿਉਂਦਾ ਵਸਦਾ ਰਹਿ। ਹਮਾਰੇ ਲਾਡੀ ਪਹੁੰਚ ਗਿਆ ਸਾਡਾ ਛੋਟਾ ਵੀਰ। ਇਸ ਕਰਕੇ ਅੱਜ ਜਿਹੜੇ ਤੁਸੀਂ ਪਹੁੰਚੇ ਹੋ, ਤੁਹਾਡੀ ਪਰਖ ਹੈ, ਤੁਹਾਡਾ ਪਤਾ ਲੱਗਣਾ ਕਿ ਤੁਸੀਂ ਅੱਜ ਵਰ੍ਹਦੇ ਮੀਂਹ ਦੇ ਵਿੱਚ ਪਹੁੰਚੇ ਹੋ। ਇਹ ਤੁਹਾਡੀ ਯੋਧਿਆਂ ਦੀ ਪਹਿਚਾਣ ਆ, ਤੁਹਾਡੇ ਸੂਰਵੀਰਾਂ ਦੀ ਪਹਿਚਾਣ ਆ ਮੇਰੇ ਵੀਰੋ। ਅੱਜ ਡਟ ਕੇ ਜਿੰਨਾ ਮਰਜ਼ੀ ਮੀਂਹ ਪਵੇ, ਬਸ ਜਾਣਾ ਉੱਥੇ ਆਪਣੇ ਦੱਸਣਾ ਸਰਕਾਰ ਨੂੰ ਕਿ ਅੱਜ
ਮੀਂਹ ਦੇ ਵਿੱਚ ਸ਼ੰਭੂ ਬਾਰਡਰ ਵੱਲ ਨੂੰ ਜਾ ਰਹੇ ਆ ਕਿਸਾਨ ਨੌਜਵਾਨ। ਗਾਇਕਾਂ ਦੀ ਗੱਲ ਕਰੀਏ ਤਾਂ ਗੁਲਾਬ ਸਿੱਧੂ ਵੀ ਤਸਵੀਰ ਵਿੱਚ ਨਜ਼ਰ ਆ ਰਹੇ ਨੇ। ਜਸਵਿੰਦਰ ਬਰਾੜ ਨੇ ਵੀ ਇਸ ਮਾਰਚ ਵਿੱਚ ਸ਼ਮੂਲੀਅਤ ਕੀਤੀ ਹੈ। ਜਸਵਿੰਦਰ ਬਰਾੜ ਵੀ ਸ਼ਾਮਲ ਹੋ ਚੁੱਕੇ ਹੈ ਤੇ ਇਸ ਮੀਂਹ ਦੇ ਵਿੱਚ ਬਲਕੌਰ ਸਿੰਘ ਸਿੱਧੂ, ਸਿੱਧੂ ਮੂਸੇਵਾਲੇ ਦੇ ਪਿਤਾ ਵੀ ਸ਼ਾਮਲ ਹੋਣਗੇ। ਔਰ ਇਸ ਰੈਲੀ ਦੇ ਵਿੱਚ ਕਹਿ ਲਓ ਜਾਂ ਇਸ ਮਾਰਚ ਦੇ ਵਿੱਚ ਜਿਹੜਾ ਕਿਸਾਨਾਂ ਦੇ ਹੱਕ ਵਿੱਚ ਹੋ ਰਿਹਾ ਔਰ ਲਗਾਤਾਰ ਨਾਅਰੇਬਾਜ਼ੀ ਵੀ ਹੋ ਰਹੀ ਹੈ, ਜੈਕਾਰੇ ਵੀ ਛੱਡੇ ਜਾ ਰਹੇ ਆ, ਤਾਂ ਕਿਸਾਨਾਂ ਦੇ ਹੱਕ ਵਿੱਚ ਨਿਕਲਣ ਜਾ ਰਿਹਾ ਮਾਰਚ ਹੈ। ਤਾਂ ਹੁਣ ਗੁਲਾਬ ਸਿੱਧੂ ਸੰਬੋਧਨ ਕਰਨਗੇ ਇਸ ਮਾਰਚ ਨੂੰ, ਤਾਂ ਉਹਨਾਂ ਦਾ ਕਿਸਾਨਾਂ ਦੇ ਪ੍ਰਤੀ ਕੀ ਕਹਿਣਾ ਹੈ, ਤਾਂ ਤੁਸੀਂ ਦੇਖੋਗੇ ਕਿ ਹੁਣ ਇਸ ਤਸਵੀਰ ਦੇ ਵਿੱਚ ਗੁਲਾਬ ਸਿੱਧੂ ਨਜ਼ਰ ਆ ਰਹੇ।
ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਨੇ ਬਾਈ ਨੂੰ ਪਹਿਲਾਂ ਤਾਂ ਬਹੁਤ ਮੁਬਾਰਕਾਂ। ਭਾਨੇ ਬਾਈ ਨੇ ਇਹ ਉਪਰਾਲੇ ਕਰਨੇ, ਹੱਕ ਲਈ ਲੜਨਾ, ਸੱਚ ਲਈ ਖੜਨਾ ਬਹੁਤ ਔਖੀ ਗੱਲ ਹੈ। ਸੋ ਭਾਨੇ ਬਾਈ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਤੇ ਲਾਡੀ ਸ਼ਾਜਲੇ ਨੇ ਗਾਣਾ ਲਿਖਿਆ ਹੋਇਆ, ਲਾਡੀ ਸ਼ਾਜਲਾ ਸੁਣਾਊ ਮੇਰਾ ਭਰਾ। ਤੇ ਮੈਂ ਤਾਂ ਇਹੀ ਗੱਲ ਕਹਿ ਸਕਦਾ ਵੀ ਸਾਡੇ ਸਿੱਧੂ ਭਰਾ ਲਈ, ਸਿੱਧੂ ਮੂਸੇ ਵਾਲੇ ਲਈ ਜ਼ਰੂਰ ਤਾੜੀ ਮਾਰਿਓ। ਜੇ ਸਿੱਧੂ ਬਾਈ ਹੁੰਦਾ ਤਾਂ ਉਹ ਵੀ ਆਉਂਦਾ ਇੱਥੇ। ਸੋ ਭਾਨੇ ਬਾਈ ਬਹੁਤ ਮੁਬਾਰਕਬਾਦ ਆ। ਤੇ ਸਾਡਾ ਭਰਾ ਟਾਈਗਰ ਹਲਵਾਰਾ, ਛੋਟਾ ਭਰਾ, ਤੇ ਬਾਈ ਬਲਕਾਰਨ ਕੀਲੇ ਬਾਈ ਉਹਨਾਂ ਨਾਲ ਵੀ ਗੱਲ ਹੋਈ ਆ, ਉਹ ਵੀ ਆ ਰਹੇ ਨੇ। ਸੋ ਲਾਡੀ ਸ਼ਾਜਲਾ ਸਾਡਾ ਭਰਾ, ਲਾਡੀ ਸ਼ਾਜਲਾ ਸਾਹਿਬ ਆਉਣ ਦਿਓ ਗਾਣਾ, ਜਿਹੜਾ ਮਰਜ਼ੀ ਸੁਣਾ ਦੇ।
ਬਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਭਾਨਾ ਸਾਡਾ ਵੱਡਾ ਭਾਈ ਆ, ਪਹਿਲੇ ਦਿਨੋਂ ਅਸੀਂ ਨਾਲ ਜੁੜੇ ਹੋਏ ਆ ਤੇ ਬਾਕੀ ਅਸੀਂ ਤਾਂ ਭਾਨੇ ਬਾਈ ਦੇ ਨਾਲ ਹੀ ਆ, ਜਿੱਥੇ ਭਾਨਾ ਬਾਈ ਕਹਿੰਦਾ ਉੱਥੇ ਅਸੀਂ ਸਾਰੇ ਪਹੁੰਚਦੇ ਆ। ਗਾਣਾ ਗੁਲਾਬ ਬਾਈ ਤੋਂ ਸੁਣੋ,
ਧਿਆਨ ਚ ਨਹੀਂ।
ਸਿੱਧੂ ਬਾਈ ਵਾਲਾ ਲਾ ਲਓ ਕੋਈ ਬਈ।
ਲੈ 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 ਬਾਈ ਲੈ।